ਬਾਬਾ ਭੋੜੇ ਵਾਲਾ ਗਊਸ਼ਾਲਾ ਵਿਖੇ ਗੋਪਾਲ ਅਸ਼ਟਮੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਚੌਂਕ ਕਰਮੋ ਡਿਓਢੀ ਦੇ ਮਹੰਤ ਸ੍ਰੀ ਅਨੰਤ ਦਾਸ ਜੀ ਨੇ ਸਮੂਹ ਦੇਸ਼ ਵਾਸੀਆਂ ਨੂੰ ਗੋਪਾਲ ਅਸ਼ਟਮੀ ਦੀ ਵਧਾਈ ਦਿੱਤੀ ਅਤੇ ਇਸ ਮੌਕੇ ਬਾਬਾ ਭੋੜੇ ਵਾਲਾ ਗਊਸ਼ਾਲਾ ਦੇ ਮੈਂਬਰ ਹਾਜ਼ਰ ਸਨ।
तू अंतर्यामी सबका स्वामी, तू अंतर्यामी।
आज गोपाष्टमी है और हम यहाँ बाबा भोड़े वाले की गौशाला में आए हैं। यहाँ के नवनियुक्त प्रधान अनिल शर्मा जी, जिनके आग्रह पर, निमंत्रण पर हम यहाँ आए हैं। शुभ अवसर पर सभी को बहुत बहुत बधाई, शर्मा जी को बहुत बहुत बधाई। जय श्री राम।
ਜੈ ਗਊ ਮਾਤਾ ਦੀ। ਅੱਜ ਗੋਪ ਅਸ਼ਟਮੀ ਦੇ ਸਬੰਧ ਦੇ ਵਿੱਚ ਮਹਾਰਾਜ ਜੀ ਨੂੰ ਅਸੀਂ ਬੁਲਾਇਆ ਸੀ ਸਾਡੀ ਕਮੇਟੀ ਨੇ, ਜੋ ਮਹਾਰਾਜ ਜੀ ਨੇ ਇੱਥੇ ਆ ਕੇ ਗਊ ਪੂਜਨ ਕੀਤਾ, ਬਹੁਤ ਅੱਛਾ ਲੱਗਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਅਸੀਂ ਅੱਛਾ ਮਨਾਇਆ ਤੇ ਅੱਗੇ ਤੋਂ ਵੀ ਬੜਾ ਵਧੀਆ ਇਸੇ ਤਰ੍ਹਾਂ ਹੀ ਗਊ ਮਾਤਾ ਦੀ ਪੂਜਾ ਕਰਵਾਈ ਜਾਊ।